ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਚੇਤ ਸਿੰਘ ਜੀ, ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ ਜੀ। ਹੁਣ ਅਸੀਂ ਟਰੈਕਟਰ ਟਰਾਲੀ ਚਲਾਉਂਦੇ ਜੀ ਭੱਠੇ 'ਤੇ। ਪਹਿਲਾਂ ਮੈਂ ਗ੍ਰੰਥੀ ਸਿੰਘ ਸੀਗਾ ਜੀ, ਗ੍ਰੰਥੀ ਸਿੰਘ ਦਾ ਕੰਮ ਕਰਦਾ ਸੀਗਾ ਜੀ। ਮੈਂ ਅੱਠ ਦਸ ਸਾਲ ਨਿਭਾਈ ਤਕਰੀਬਨ ਦਸ ਸਾਲ ਦੇ ਕਰੀਬ ਜੀ। ਘਰੇ ਫਾਦਰ ਸਾਹਿਬ ਥੋੜ੍ਹੇ ਜਿਹੇ ਬਿਮਾਰ ਸੀਗੇ ਜੀ। ਪਰਿਵਾਰ ਦੇ ਵਿੱਚ ਖਰਚਾ ਵਰਚਾ ਹੋਇਆ ਬਹੁਤ ਜੀ, ਉਹਨਾਂ ਨੂੰ ਇਲਾਜ ਪਾਣੀ ਕਰਾਇਆ ਜੀ ਅਤੇ ਉੱਥੇ ਡਿਊਟੀ 'ਤੇ ਰਹਿਣਾ ਹੀ ਪੈਂਦਾ ਸੀਗਾ, ਘਰੇ ਤਾਂ ਸੈੱਟ ਨਹੀਂ ਹੁੰਦੀ ਸਿਸਟਮ ਜੀ, ਤਾਂ ਕਰਕੇ ਘਰੇ ਆਉਣਾ ਪੈ ਗਿਆ ਜੀ। ਸਮਾਂ ਬਸ ਥੋੜ੍ਹਾ ਜਿਹਾ ਖ- ਖਰਾਬ ਵਾਲਾ ਕੰਮ ਹੀ ਸੀਗਾ ਜੀ। ਆਸਿਓਂ ਪਾਸਿਓਂ ਮੰਨ ਕੇ ਚੱਲੋ ਦੋਸਤਾਂ ਮਿੱਤਰਾਂ ਤੋਂ ਪੈਸੇ ਲੈ ਕੇ ਜੀ ਅਤੇ ਕੁਛ ਕਿਸੇ ਤੋਂ ਵਿਆਜੂ ਸ਼ਾਜੂ ਲੈ ਕੇ ਜੀ, ਉਹਨਾਂ ਦਾ ਮੰਨ ਲਓ ਇਲਾਜ ਪਾਣੀ ਕਰਾਉਂਦੇ ਰਹੇ ਜੀ। ਪਰ ਉਹਨਾਂ ਨੇ ਬਹੁਤਾ ਚਿਰ ਮੰਨ ਕੇ ਚੱਲੋ ਸਾਥ ਨਹੀਂ ਦਿੱਤਾ ਜੀ ਅਤੇ ਡੈੱਥ ਹੋ ਗਈ ਜੀ। ਉਹਦਾ ਕਰਕੇ ਘਰ ਦੇ ਜਿਹੜੇ ਹਾਲਾਤ ਆ ਉਹ ਥੋੜ੍ਹੇ ਵਿਗੜ ਗਏ ਸੀਗੇ। ਇੱਕ ਮੇਰੇ ਮਿੱਤਰ ਨੇ ਜੀ, ਅਤੇ ਉਹਨਾਂ ਨੇ ਮੈਨੂੰ khalsa aid ਬਾਰੇ ਦੱਸਿਆ ਸੀਗਾ ਜੀ, ਅਤੇ ਅਸੀਂ ਫਿਰ ਪਟਿਆਲੇ khalsa aid ਦੇ ਦਫ਼ਤਰ ਗਏ ਜੀ। ਉੱਥੇ ਵੀਰ ਜੀ ਨੇ ਸਾਡੀ ਬਹੁਤ ਵਧੀਆ ਗੱਲ ਸੁਣੀ। ਉਹਨਾਂ ਨੇ ਤਕਰੀਬਨ ਮੰਨ ਕੇ ਚਲੋ ਅੱਜ ਸਾਲ ਨੂੰ ਹੋ ਗਿਆ ਜੀ, ਸਾਲ ਤੋਂ ਉੱਤੇ ਹੋਣ ਵਾਲਾ ਜੀ। ਉਹਨਾਂ ਨੇ ਸਾਡੀ ਗੱਲਬਾਤ ਸੁਣ ਕੇ ਅਤੇ khalsa aid ਵੱਲੋਂ ਜੀ, ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, ਇਹ ਟਰੈਕਟਰ ਲੈਣ ਦੇ ਵਿੱਚ ਮੈਨੂੰ ਕੁਛ ਕੁਛ ਪੈਸੇ ਮੈਂ ਕੀਤੇ ਜੀ, ਫੜ ਧੜ ਕੇ ਕੀਤੇ ਅਤੇ ਕੁਛ ਉਹਨਾਂ ਵੱਲੋਂ ਮੈਨੂੰ ਮਦਦ ਕੀਤੀ ਗਈ। ਹੁਣ ਅਸੀਂ ਮੰਨ ਕੇ ਚਲੋ ਟਰੈਕਟਰ ਤੋਂ ਇੱਟਾਂ ਢੋਣ ਦਾ ਕੰਮ ਕਰਦੇ ਹਾਂ, ਪੱਕੀਆਂ ਇੱਟਾਂ ਜੀ ਭੱਠੇ ਤੋਂ ਲਿਜਾ ਕੇ ਅਤੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਹਾਂ ਜੀ। ਅਤੇ ਉਹਦੇ ਨਾਲ ਆਰਥ ਆਰਥਿਕ ਹਾਲਾਤਾਂ ਦੇ ਵਿੱਚ ਮੰਨ ਕੇ ਚਲੋ ਜੀ ਫਰਕ ਪਿਆ, ਆਮ ਦਿਹਾੜੀ ਨਾਲੋਂ ਵਧੀਆ ਜਿਹੜਾ ਕੰਮ ਚੱਲਦਾ ਹੈਗਾ। ਅਤੇ ਜਿਹੜੇ ਲੋਕਾਂ ਤੋਂ ਫੜੇ ਦੜੇ ਸੀਗੇ, ਪੈਸੇ ਲਏ ਸੀਗੇ ਜੀ, ਅਤੇ ਉਹ ਹੌਲੀ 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 ਕਰਕੇ ਸਾਰਿਆਂ ਦੇ ਉਹ ਜਿਹੜੇ ਵਾਪਸ ਕਰ ਰਹੇ ਆ ਜੀ, ਅਤੇ ਸੁਧਾਰ ਹੋ ਰਿਹਾ ਜੀ ਆਰਥਿਕ ਹਾਲਾਤਾਂ ਦੇ ਵਿੱਚ। ਸੌ 'ਚੋਂ ਆਪਾਂ ਸੌ ਪਰਸੈਂਟ ਹੀ ਕਹਾਂਗੇ, ਬਹੁਤ ਵਧੀਆ ਜਿਹੜਾ ਉਹਨਾਂ ਦਾ ਕੰਮ ਹੈ ਜੀ। ਜਿਵੇਂ ਕੋਈ ਗੁਰਸਿੱਖ ਵੀਰ ਆ ਜਾਂ ਕੋਈ ਵੀ ਵੀਰ ਆ ਜਿਹੜਾ ਆਰਥਿਕ ਤੌਰ 'ਤੇ ਤੌਰ 'ਤੇ ਸਹੀ ਨਹੀਂ ਗਾ, ਅਤੇ ਉਹਦੀ ਉਹ ਮਦਦ ਕਰਦੇ ਨੇ ਅਤੇ ਉਹ ਆਪਦਾ ਆਰਥਿਕ ਤੌਰ 'ਤੇ ਜਿਹੜਾ ਕੰਮ ਕਰਕੇ ਕੰਮ ਚਲਾ ਕੇ ਦਿੰਦੇ ਨੇ। ਅਤੇ ਕਈ ਇੱਦਾਂ ਦੇ ਵੀ ਬੰਦੇ ਚੰਗਾ ਕੰਮ ਕਰਨ ਵਾਲੇ ਨੂੰ ਵੀ ਮਾੜਾ ਕਹੀ ਜਾਂਦੇ, ਮਾੜਿਆਂ ਨੂੰ ਤਾਂ ਕਹਿਣਾ ਹੀ ਕਹਿਣਾ ਉਹਨਾਂ ਨੇ। ਪਰ ਜੇ ਅਸਾਂ ਆਪਣੇ ਹਿਸਾਬ ਨਾਲ ਦੇਖੀਏ ਅਤੇ ਜੇ ਆਪਾਂ ਉਹਨਾਂ ਦੇ ਕੰਮ ਦੇਖੀਏ, ਯੂਟਿਊਬ 'ਤੇ ਉਹਨਾਂ ਦਾ ਚੈਨਲ ਆ ਜੇ ਦੇਖਦੇ ਹਾਂ, ਤਾਂ punjab ਦੇ ਵਿੱਚ ਵੀ ਉਹਨਾਂ ਨੇ ਬਹੁਤ ਸੁਧਾਰ ਕੀਤੇ ਜੀ। ਅਤੇ punjab ਦੇ ਨਾਲ ਨਾਲ ਹੋਰ ਵੀ ਥਾਵਾਂ 'ਤੇ ਕਰਦੇ ਆ, ਜਿੰਨੀ ਕੁ ਪਹੁੰਚ ਆ ਵਧੀਆ ਚੰਗੀ ਗੱਲ ਆ, ਜੇ ਹੋਰ ਵੀ ਕਿਤੇ ਕਰਦੇ ਆ ਅਸੀਂ ਤਾਂ ਵਧੀਆ ਮੰਨਦੇ ਹਾਂ ਜੀ ਇਹ ਚੀਜ਼ ਨੂੰ। ਵੀ khalsa aid ਵੱਲੋਂ ਜਿਹੜਾ ਮਦਦ ਕੀਤੀ ਜਾਂਦੀ ਆ ਗੁਰਸਿੱਖ ਵੀਰ ਨੇ ਜਾਂ ਕੋਈ ਵੀਰ ਆਰਥਿਕ ਤੌਰ 'ਤੇ ਜਿਹੜਾ ਡਾਊਨ ਹੈਗਾ, ਉਹਦੀ ਮਦਦ ਕੀਤੀ ਜਾਂਦੀ ਹੈ। ਅਤੇ ਮੈਂ ਸੰਗਤ ਨੂੰ ਇਹ ਅਪੀਲ ਕਰਦਾ ਵੀ ਜਿੰਨਾ ਵੀ ਹੋ ਸਕਦਾ ਅਤੇ ਦਸਵੰਧ ਦੇ ਰੂਪ ਦੇ ਵਿੱਚ ਤੁਸੀਂ khalsa aid ਨੂੰ ਜਿਹੜਾ ਆਪਦਾ ਦਸਵੰਧ ਉਹ khalsa aid ਵਾਸਤੇ ਪਹੁੰਚਾਇਆ ਕਰੋ।